ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ Sukhraj P B ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੰਗਲ, ਇਹਨੂੰ ਵੰਗਲ ਸ਼ਹਿਰ ਵੀ ਕਿਹਾ ਜਾਂਦਾ ਹੈ ਤੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਆ। ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਅੱਜ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਟਰੈਕਟਰ ਤੇ ਟਰਾਲੀ ਵਿਕਾਊ ਆ, ਜੌਨਡੀਅਰ ਟਰੈਕਟਰ ਆ। ਤੇ ਸਾਰੀ ਆਪਾਂ ਗੱਲਬਾਤ ਬਾਈ ਨਾਲ ਕਰਾਂਗੇ, ਸਾਰੀ ਜਾਣਕਾਰੀ ਬਾਈ ਤੋਂ ਲਵਾਂਗੇ, ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਤੇ ਆਓ ਦੋਸਤੋ, ਲੈਨੇ ਆ ਸਾਰੀ ਜਾਣਕਾਰੀ ਤੇ ਉਸ ਤੋਂ ਬਾਅਦ ਤੁਹਾਨੂੰ ਸਾਰਾ ਟਰੈਕਟਰ ਨੇੜੇ ਹੋ ਕੇ ਦਿਖਾਵਾਂਗੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਹਰਪ੍ਰੀਤ ਸਿੰਘ ਜੀ।
ਹਰਪ੍ਰੀਤ। ਹਰਪ੍ਰੀਤ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਚੁਰਾਨਵੇਂ ਛੇ ਉਨਤਾਲੀ
ਚੁਰਾਨਵੇਂ ਛੇ ਸੌ ਉਨਤਾਲੀ ਉਨਾਸੀ ਸੱਤ ਸੌ ਅਠਾਹਠ।
ਉਨਾਸੀ ਸੱਤ ਸੌ ਅਠਾਹਠ।
ਠੀਕ ਹੈ ਬਾਈ, ਇਹ ਜੌਨਡੀਅਰ ਟਰੈਕਟਰ ਆ ਤੇ ਕਿਹੜਾ ਮਾਡਲ ਵੱਜਦਾ ਇਹ ਜੀ?
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਦੋ ਹਜ਼ਾਰ ਇੱਕੀ ਮਾਡਲ ਆ ਤੇ ਪੰਜਾਹ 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 ਡੀ, ਠੀਕ ਹੈ।
ਪੰਜਾਹ ਪੰਜਾਹ ਡੀ ਹੈ ਜੀ।
ਤੇ ਟਾਇਰਾਂ ਦਾ ਜੇ ਆਪਾਂ ਗੱਲ ਕਰੀਏ ਤਾਂ ਕਿੰਨੇ ਕੁ ਪੈਸੇ ਪਏ ਆ ਟਾਇਰ ਬਾਈ?
ਟਾਇਰ ਪਝੱਤਰ ਪੈਸੇ।
ਟਾਇਰ ਪਝੱਤਰ ਪੈਸੇ, ਠੀਕ ਆ ਬਾਈ। ਤੇ ਇੰਜਣ ਨੂੰ ਚਾਬੀ ਚੁਬੀ ਤਾਂ ਨਹੀਂ ਲੱਗੀ ਗੀ?
ਨਹੀਂ, ਇੰਜਨ ਨੂੰ ਕੋਈ ਚਾਬੀ ਨਹੀਂ ਲੱਗੀ।
ਲਓ ਵੀ ਮਿੱਤਰੋ, ਬਿਲਕੁਲ ਬੇਦਾਗ ਆ ਟਾਇਰ। ਇਹਦੇ ਕਿਹੜੇ ਆ ਬਾਈ? ਅਪੋਲੋ ਦੇ ਟਾਇਰ ਆ, ਅਪੋਲੋ ਦੇ ਚੌਦਾਂ ਨੌ ਅਠਾਈ ਦੇ ਟਾਇਰ ਆ। ਤੇ ਇੰਜਣ ਦੋਸਤੋ ਬੇਦਾਗ ਆ ਬਿਲਕੁਲ, ਦੇਖ ਸਕਦੇ ਹੋ ਤੁਸੀਂ, ਕਿਤੇ ਵੀ ਕੋਈ ਤੇਲ ਦਾ ਤੋਕਾ ਨਹੀਂ ਦਿਖਦਾ। ਗੇਅਰ ਗੂਰ ਦਾ ਪੂਰਾ ਸਾਫ ਆ ਤੇ ਛਤਰੀ ਬਹੁਤ ਵਧੀਆ ਲੱਗੀ ਆ, ਤੁਸੀਂ ਦੇਖ ਸਕਦੇ ਹੋ। ਪਝੱਤਰ ਪੈਸੇ ਟਾਇਰ ਆ। ਤੇ ਮਾਡਲ ਕਿੰਨਾ ਦੱਸਿਆ ਜੀ ਬਾਈ?
ਦੋ ਹਜ਼ਾਰ ਇੱਕੀ।
ਦੋ ਹਜ਼ਾਰ ਇੱਕੀ ਮਾਡਲ ਤੇ ਪੰਜਾਬ ਨੰਬਰ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੇ ਇਹ ਟਰੈਕਟਰ ਆ ਤੇ ਮੁੱਲ ਆਪਾਂ ਬਾਈ ਤੋਂ ਤੁਹਾਨੂੰ ਪੁੱਛ ਕੇ ਦੱਸ ਦਿੰਦੇ ਆ। ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਇਹਦਾ ਪੰਜ ਲੱਖ ਤੇ ਸੱਠ ਹਜ਼ਾਰ।
ਪੰਜ ਲੱਖ ਸੱਠ ਹਜ਼ਾਰ, ਮਾਨਤਾਨ ਹੋ ਜਾਊਗਾ ਬਾਈ?
ਮਾਨਤਾਨ ਹੋ ਜਾਊਗਾ।
ਲਓ ਵੀ ਮਿੱਤਰੋ, ਪੰਜ ਲੱਖ ਸੱਠ ਹਜ਼ਾਰ ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਇਸ ਤੋਂ ਇਲਾਵਾ ਤੁਹਾਨੂੰ ਮਗਰਲੇ ਪਾਸਿਓਂ ਚੰਗੀ ਤਰ੍ਹਾਂ ਹੋਰ ਦਿਖਾ ਦਈਏ ਇਹਨੂੰ। ਬਹੁਤ ਸਾਫ ਸੁਥਰਾ ਟਰੈਕਟਰ ਆ, ਬਾਈ ਨੇ ਠੇਕੇ ਤੇ ਪੈਲੀ ਦਿੱਤੀ ਆ, ਇਸ ਕਰਕੇ ਬਾਈ ਵੇਚ ਰਿਹਾ, ਕਿਉਂਕਿ ਹੋਰ ਕੋਈ ਗਰਜ ਵਾਲੀ ਗੱਲ ਨਹੀਂ ਦੋਸਤੋ। ਬਿਲਕੁਲ ਸਾਫ ਸੁਥਰਾ ਤੇ ਸੁੱਕਾ ਰੋਡ ਵਰਗਾ ਪਿਆ, ਦੇਖ ਸਕਦੇ ਹੋ ਤੁਸੀਂ। ਤੇ ਆਹ ਬਾਈ ਜੀ ਟਰਾਲੀ ਆ, ਇਹਦੇ ਬਾਰੇ ਦੱਸਿਓ ਜੀ, ਕਿੰਨੇ ਫੁੱਟੀ ਆ ਬਾਈ ਇਹ? ਗਿਆਰਾਂ ਛੇ ਸਵਾ ਦੋ, ਠੀਕ ਹੈ ਜੀ।
ਸਵਾ ਦੋ।
ਤੇ ਇਹ ਕਿੰਨੇ ਕੁ ਚਿਰ ਪੁਰਾਣੀ ਹੈ ਬਾਈ ਇਹ?
ਇਹ ਪੁਰਾਣੀ ਤਾਂ ਕਾਫੀ ਹੈ।
ਠੀਕ ਆ, ਉਹ ਗਲੀ ਗੁਲੀ ਤਾਂ ਨਹੀਂ ਕਿਤੋਂ?
ਨਾ ਨਾ, ਗਲੀ ਨਹੀਂ, ਪੂਰੀ ਨਿੱਗਰ ਟਰਾਲੀ ਵਧੀਆ।
ਪੂਰੀ ਨਿੱਗਰ ਟਰਾਲੀ ਆ। ਬਕਸਾ ਤੁਹਾਨੂੰ ਦਿਖਾ ਦਿੰਨੇ ਆ, ਸਾਈਜ਼ ਬਾਈ ਨੇ ਦੱਸ ਦਿੱਤਾ, ਗਿਆਰਾਂ ਫੁੱਟ ਲੰਬਾਈ ਆ ਤੇ ਛੇ ਫੁੱਟ ਚੌੜੀ ਆ, ਛੇ ਫੁੱਟ ਚੌੜੀ ਆ।
ਛੇ ਫੁੱਟ ਚੌੜੀ ਹੈ।
ਅੰਦਰੋਂ ਦੇਖ ਸਕਦੇ ਹੋ ਤੁਸੀਂ, ਸਾਫ ਸੁਥਰੀ ਪਈ ਆ। ਛੋਟੀਆਂ ਛੋਟੀਆਂ ਜਿਹੜੀਆਂ ਉਹ ਟਾਕੀਆਂ ਲੱਗੀਆਂ ਤੁਹਾਨੂੰ ਦਿਸ ਰਹੀਆਂ ਹੋਣੀਆਂ, ਪਰ ਕੋਈ ਜ਼ਿਆਦਾ ਟੁੱਟੀ ਨਹੀਂ ਗੀ ਟਰਾਲੀ, ਸਾਫ ਆ ਬਿਲਕੁਲ। ਤੇ ਟਾਇਰ ਤੁਹਾਨੂੰ ਇਹਦੇ ਦਿਖਾ ਦਿੰਨੇ ਆ। ਆਹ ਟਾਇਰ ਆ ਦੋਸਤੋ, ਟਾਇਰਾਂ ਦੀ ਹਾਲਤ ਵੀ ਚੰਗੀ ਆ। ਤੇ ਹਿੱਸਾ ਕਿਹੜਾ ਬਾਈ ਇਹਦੇ? ਹਿੱਸਾ ਗੋਲ ਹੀ ਆ ਨਾ ਬਾਈ?
ਗੋਲ ਹਿੱਸਾ।
ਇਹ ਰੇਲ ਵਾਲਾ ਵੱਜਦਾ ਵੈਸੇ, ਗੋਲ ਆ ਹਨਾ? ਠੀਕ, ਨਿੱਗਰ ਹਿੱਸਾ ਬਾਈ।
ਪੁਰਾਣਾ ਹਿੱਸਾ, ਨਿੱਗਰ ਬਹੁਤ ਹਿੱਸਾ ਵੀ।
ਦੋਨੇ ਟਾਇਰ ਤੁਹਾਨੂੰ ਦਿਖਾ ਦਿੰਨੇ ਆ। ਤੇ ਆਹ ਬਾਰੀ ਆ ਦੋਸਤੋ, ਦਿਖਾ ਦਿੰਨੇ ਆ ਤੁਹਾਨੂੰ ਅੰਦਰਲੇ ਪਾਸੋਂ ਚੰਗੀ ਤਰ੍ਹਾਂ। ਆਹ ਜਿਹੜੀਆਂ ਛੋਟੀਆਂ ਛੋਟੀਆਂ ਟਾਕੀਆਂ ਲੱਗੀਆਂ, ਹੋਰ ਕੋਈ ਚੱਕਰ ਨਹੀਂ, ਦਾਗੀ ਕਦੋਂ ਨਹੀਂ ਟਰਾਲੀ। ਆਹ ਦੂਜੇ ਪਾਸੋਂ ਟਾਇਰ ਦੇਖ ਸਕਦੇ ਹੋ ਦੋਸਤੋ, ਪੋਲੋ ਦੇ ਟਾਇਰ ਆ। ਆਹ ਟਾਇਰ ਉਹਦੇ ਨਾਲੋਂ ਸਾਫ਼ ਆ। ਤੇ ਆ ਸਾਢੇ ਤਿੰਨ ਫੁੱਟਾ ਬੈੱਡ ਆ ਬਾਈ ਜੀ,
ਹਾਂ, ਸਾਢੇ ਤਿੰਨ।
ਸਾਢੇ ਤਿੰਨ ਫੁੱਟਾ ਬੈੱਡ ਨਾਲ ਆ। ਇਹਦਾ ਮੁੱਲ ਕੀ ਆ ਬਾਈ ਜੀ?
ਇਹਦਾ ਮੁੱਲ ਹੈ ਅੱਸੀ ਹਜ਼ਾਰ ਰੁਪਈਆ ਜੀ।
ਅੱਸੀ ਹਜ਼ਾਰ ਟਰਾਲੀ ਦਾ।
ਹਾਂਜੀ, ਮਾਨਤਾਨ ਹੋ ਜਾਊਗਾ ਜੀ।
ਮਾਨਤਾਨ ਹੋ ਜਾਊਗਾ ਬਾਈ? ਲਓ ਵੀ ਮਿੱਤਰੋ, ਟਰੈਕਟਰ ਤੇ ਟਰਾਲੀ ਦੋਵੇਂ ਬਾਈ ਨੇ ਵਿਕਾਊ ਕੀਤੇ ਆ। ਇਹਦਾ ਮੁੱਲ ਅੱਸੀ ਹਜ਼ਾਰ ਆ ਤੇ ਟਰੈਕਟਰ ਦਾ ਪੰਜ ਲੱਖ
ਪੰਜ ਲੱਖ ਤੇ ਸੱਠ ਹਜ਼ਾਰ।
ਸੱਠ ਹਜ਼ਾਰ। ਦੋਨਾਂ ਦੇ ਵਿੱਚੋਂ ਮਾਨਤਾਨ ਤੁਹਾਡਾ ਜ਼ਰੂਰ ਕੀਤਾ ਜਾਊਗਾ। ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਘਰੇ ਆ ਕੇ ਵੀ ਤੁਸੀਂ ਵੇਖ ਸਕਦੇ ਹੋ। ਪਿੰਡ ਵੰਗਲ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਬਹੁਤ ਬਹੁਤ ਧੰਨਵਾਦ ਜੀ।